ਉਹ ਜਦੋਂ ਆਪਾਂ ਨੇ ਖੋਲ੍ਹਿਆ ਹੈਗਾ ਨਾ, ਪੰਜਵੇਂ ਕੁ ਦਿਨ ਅਚਾਰ ਦੇ ਵਿੱਚੋਂ ਉੱਲੀ ਦੇ ਨਾ ਡਲੇ ਜਿਹੇ ਨਿਕਲਣ ਲੱਗੇ ਸੀਗੇ।
ਠੀਕ ਹੈ ਬਾਈ।
ਜਿਵੇਂ ਸਾਈਡਾਂ ਤੋਂ ਤਾਂ ਚਲੋ ਹੁੰਦੀ ਹੈਗੀ, ਜੇ ਵਿੱਚੋਂ ਨਹੀਂ ਆਪਣੇ ਕੋਈ ਲਾਲ ਜਿਹੀ ਉੱਲੀ ਨਿਕਲਣ ਲੱਗ ਜਾਂਦੀ ਹੈਗੀ।
ਠੀਕ ਹੈ। ਸਹੀ ਆ।
ਵੱਖਰੇ ਤਰ੍ਹਾਂ ਦੀ, ਹਨਾ। ਤੇ ਉਹਦੇ ਵਿੱਚ ਜਦੋਂ ਗੱਪਲ ਜਿਹੇ ਨਿਕਲਣ ਲੱਗੇ, ਬਹੁਤ ਪਰੇਸ਼ਾਨ ਹੋਇਆ ਕਰੀਏ, ਕਿਉਂਕਿ ਪੰਡ ਪਾਇਆ ਕਰੀਏ ਤੇ ਉਹ 'ਚੋਂ ਉੱਲੀ ਕੱਢਿਆ ਕਰੀਏ, ਹੱਥਾਂ ਰੋਲਿਆ ਕਰੀਏ।
ਠੀਕ ਹੈ ਬਾਈ।
ਸਵੇਰੇ ਚਾਰ ਪੱਟ ਕੇ ਉਹਦੇ ਉੱਪਰ ਆਪਾਂ ਛਿੜਕਾਓ ਕਰਤਾ ਸੀ ਪੰਪ ਨਾਲ, ਤੇ ਜਦੋਂ ਦੂਜੇ ਦਿਨ ਆਪਾਂ ਨੇ ਖੋਲ੍ਹਿਆ, ਉਹ ਸਾਹਮਣੇ ਉੱਲੀ ਗਾਇਬ ਸੀ।
ਬਾਈ ਮੇਰਾ ਨਾਂ।
ਜਗਤਾਰ ਸਿੰਘ ਹੈ, ਪਿੰਡ ਖੋਖਰ ਕਲਾਂ।
ਠੀਕ ਆ।
ਨਹੀਂ, ਪਿਛਲੀ ਵਾਰ ਇਹ ਦਿੱਕਤ ਆਈ ਸੀਗੀ, ਜਿਹੜਾ ਪਿਛਲੀ ਵਾਰੀ ਆਪਣੇ ਚਾਰ ਪਾਇਆ ਸੀਗਾ, ਉਹ ਜਦੋਂ ਆਪਾਂ ਨੇ ਖੋਲ੍ਹਿਆ ਹੈਗਾ ਨਾ, ਪੰਜਵੇਂ ਕੁ ਦਿਨ ਅਚਾਰ ਦੇ ਵਿੱਚੋਂ ਉੱਲੀ ਦੇ ਨਾ ਡਲੇ ਜਿਹੇ ਨਿਕਲਣ ਲੱਗੇ ਸੀਗੇ।
ਠੀਕ ਹੈ। ਠੀਕ ਹੈ ਬਾਈ।
ਜਿਵੇਂ ਸਾਈਡਾਂ ਤੋਂ ਤਾਂ ਚਲੋ ਹੁੰਦੀ ਹੈਗੀ, ਜੇ ਵਿੱਚੋਂ ਨਹੀਂ ਆਪਣੇ ਕੋਈ ਲਾਲ ਜਿਹੀ ਉੱਲੀ ਨਿਕਲਣ ਲੱਗ ਜਾਂਦੀ ਹੈਗੀ।
ਠੀਕ ਹੈ। ਸਹੀ ਆ।
ਵੱਖਰੇ ਤਰ੍ਹਾਂ ਦੀ, ਹਨਾ। ਤੇ ਉਹਦੇ ਵਿੱਚ ਜਦੋਂ ਗੱਪਲ ਜਿਹੇ ਨਿਕਲਣ ਲੱਗੇ, ਬਹੁਤ ਪਰੇਸ਼ਾਨ ਹੋਇਆ ਕਰੀਏ, ਕਿਉਂਕਿ ਪੰਡ ਪਾਇਆ ਕਰੀਏ ਤੇ ਉਹ 'ਚੋਂ ਉੱਲੀ ਕੱਢਿਆ ਕਰੀਏ, ਹੱਥਾਂ ਰੋਲਿਆ ਕਰੀਏ।
ਠੀਕ ਆ ਬਾਈ।
ਦਿੱਕਤ ਆਈ, ਫਿਰ ਟੌਕਸੀ ਪਾਊਡਰ ਵਗੈਰਾ ਦੇਖੋ ਨੇ ਪਾਉਣੀ ਹੁੰਦਾ, ਹਨਾ, ਵੀ ਉੱਲੀ ਕਿਉਂ ਪਸ਼ੂਆਂ ਨੂੰ ਨੁਕਸਾਨ ਕਰੂਗੀ।
ਠੀਕ ਹੈ। ਠੀਕ ਹੈ।
ਥੋੜ੍ਹੀ ਜਿਹੀ ਨਾ ਉੱਲੀ ਦੀ ਦਿੱਕਤ ਆ ਰਹੀ ਆ ਅਚਾਰ ਦੇ ਵਿੱਚ।
ਠੀਕ ਹੈ। ਠੀਕ ਹੈ।
ਤੇ ਉਹਨੇ ਆਪਾਂ ਨੂੰ ਨਾ ਇੱਕ ਪ੍ਰੋਡਕਟ ਦਿੱਤਾ, ਉਹ ਕਹਿੰਦਾ ਯਾਰ ਪੈਸੇ ਨਾ ਦੇਈ ਜੇ ਰਿਜ਼ਲਟ ਨਾ ਮਿਲੇ ਤਾਂ ਤੂੰ ਉਹਨੂੰ ਵਰਤ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਜਦੋਂ ਵਰਤਿਆ, ਅੱਖੀਂ ਦੇਖਣ ਦੀ ਆ, ਜਿਹੜੀ ਚਾਰ ਦੇ ਵਿੱਚ ਉੱਲੀ ਸਾਹਮਣੇ ਚਮਕਦੀ ਸੀ।
ਠੀਕ ਹੈ। ਠੀਕ ਹੈ। ਠੀਕ ਹੈ।
ਸਵੇਰੇ ਚਾਰ ਪੱਟ ਕੇ ਉਹਦੇ ਉੱਪਰ ਆਪਾਂ ਛਿੜਕਾਓ ਕਰਤਾ ਸੀ ਪੰਪ ਨਾਲ, ਮਤਲਬ ਕਿ ਲੀਟਰ ਲਈ ਉਹ ਬੋਤਲ 'ਚ ਪਾ ਕੇ।
ਠੀਕ ਹੈ ਬਾਈ। ਠੀਕ ਹੈ।
ਤੇ ਜਦੋਂ ਦੂਜੇ ਦਿਨ ਆਪਾਂ ਨੇ ਖੋਲ੍ਹਿਆ, ਉਹ ਸਾਹਮਣੇ ਉੱਲੀ ਗਾਇਬ ਸੀ, ਵਿੱਚ ਤਾਂ ਚਲੋ ਹੈਗੀ ਸੀ।
ਠੀਕ ਹੈ ਬਾਈ।
ਤੇ ਉਹ ਤੋਂ ਬਾਅਦ ਆਪਾਂ ਨਾ 5 ਲੀਟਰ ਪਾਣੀ ਦੇ ਵਿੱਚ ਇੱਕ ਬੋਤਲ ਦਾ ਢੱਕਣ ਹੁੰਦਾ ਉਹਦਾ, ਉਹ ਪਾ ਕੇ ਢੱਕਣ, ਜੇ ਮਤਲਬ ਕਿ 2 ਕੁਆਂਟਲ ਚਾਰ ਦੇ ਉੱਪਰ ਛਿੜਕ ਦਿੰਦੇ ਸੀਗੇ।
ਠੀਕ ਹੈ। ਠੀਕ ਹੈ। ਠੀਕ ਹੈ, ਡੇਲੀ ਛਿੜਕ ਦਿੰਦੇ ਸੀ।
ਹਾਂ, ਡੇਲੀ ਛਿੜਕਦੇ ਸੀ, ਵਧੀਆ ਰਿਜ਼ਲਟ ਮਿਲਿਆ ਬਾਈ, ਕੋਈ ਉਹਦੀ ਦਿੱਕਤ ਨਹੀਂ, ਕੋਈ ਆਪਣੇ ਫਾਰਮ 'ਤੇ ਮਸਟੈਡ ਵਗੈਰਾ ਕੁਛ ਨਹੀਂ ਆਇਆ।
ਠੀਕ ਹੈ।
ਹਾਂ, ਉਸ ਤੋਂ ਬਾਅਦ ਪਈ ਹੋਈ ਉੱਲੀ ਵੀ ਖਤਮ ਕਰੀ ਹੋਈ ਹੈ, ਪਈ ਹੋਈ ਉੱਲੀ ਖਤਮ ਕਰੀ ਹੋਈ ਹੈ।
ਠੀਕ ਹੈ ਨਾ। ਪਈ ਉੱਲੀ ਖਤਮ ਕਰਤੀ। ਸਭ ਤੋਂ ਵੱਡੀ ਗੱਲ ਇਹ ਆ ਵੀ ਪਈ ਹੋਈ।
ਸਭ ਤੋਂ ਵੱਡੀ ਗੱਲ ਇਹ ਆ, ਸੈੱਲ ਸੇਵਰ ਕਰਦੇ ਆਂਗੇ, ਇੱਕ ਸੈੱਲ ਸੇਵਰ ਦਾ ਵੀ ਕੰਮ ਕਰਨਾ ਨੇ।
ਠੀਕ ਹੈ। ਠੀਕ ਹੈ। ਸਟਾਰਟਿੰਗ ਤੋਂ ਤੁਹਾਡੇ ਚਾਰ ਦੇ ਵਿੱਚ ਉੱਲੀ ਪੈ ਗਈ ਸੀ, ਉਦੋਂ ਬਾਅਦ ਫਿਰ ਲਗਾਤਾਰ ਤੁਸੀਂ ਇਹ ਵਰਤਦੇ ਰਹੇ?
ਨਹੀਂ, ਜਿੰਨਾ ਚਿਰ ਆਪਣੇ ਕੋਲੇ ਸੈੱਲ ਚੱਲਿਆ ਉਹ ਖਰਾਬ ਸੈਲਜ, ਉਹਨਾਂ ਚਿਰ ਤਾਂ ਕੰਟੀਨਿਊ ਹੀ ਵਰਤਦੇ ਰਹੇ ਹਾਂ ਆਪਾਂ।
ਠੀਕ ਹੈ। ਠੀਕ ਹੈ। ਕਿਸਾਨ ਭਰਾਵਾਂ ਨੂੰ ਇਹ ਵੀ ਦੱਸ ਦਈਏ ਵੀ ਖਰਾਬ silage ਹੈ ਜਿਹੜਾ ਪਸ਼ੂਆਂ ਨੂੰ ਆਪਾਂ ਜਦੋਂ ਦੇ ਦਿੰਦੇ ਹਾਂ, ਉਹਦੇ ਨਾਲ ਕੀ ਦਿੱਕਤਾਂ ਆ ਜਾਂਦੀਆਂ ਨੇ?
ਨਹੀਂ, ਉਹਦੇ ਨਾਲ ਤਾਂ ਬਾਈ ਨੁਕਸਾਨ ਹੀ ਨੁਕਸਾਨ ਹੈ। ਹੁਣ ਪਸ਼ੂ ਦੇ ਅੰਦਰ ਜਦੋਂ ਉੱਲੀ ਵਗ ਗਈ, ਇੱਕ ਜ਼ਹਿਰ ਹੀ ਹੁੰਦੀ ਆ ਉਹ।
ਠੀਕ ਹੈ ਬਾਈ।
ਸਭ ਤੋਂ ਪਹਿਲੀ ਪ੍ਰੋਬਲਮ ਤਾਂ ਮਸਟਾਈਟਸ ਦੀ ਆਉਣੀ ਆ।
ਠੀਕ ਹੈ।
ਉਸ ਤੋਂ ਅੱਗੇ ਜੇ ਪਸ਼ੂ ਗੱਭਣ ਹੈ ਤਾਂ ਬੱਚਾ ਵੀ ਸੁੱਟ ਸਕਦਾ, ਕਿਉਂਕਿ ਇੱਕ ਕਿਸਮ ਦੀ ਜ਼ਹਿਰ ਹੀ ਹੋ ਗਈ ਨਾ ਉਹ।
ਠੀਕ ਹੈ ਬਾਈ।
ਹੋਰ ਪੇਟ ਦੇ ਵਿੱਚ ਜ਼ਹਿਰੀਲਾਪਨ, ਪਸ਼ੂ ਨੂੰ ਵੀ ਬਿਮਾਰੀ ਲੱਗ ਸਕਦੀ ਹੈ ਕੋਈ।
ਵਗੈਰਾ ਹੋ ਗਏ। ਠੀਕ ਹੈ।
ਇਹ ਚੀਜ਼ ਉਹਦਾ ਨੁਕਸਾਨ ਹੈਗਾ। ਪੈਸੇ ਆਪਾਂ ਨੂੰ ਵੀ ਉਹ ਦਿੱਕਤ ਆਈ ਨਹੀਂ ਕੋਈ।
ਮੰਨ ਲਓ ਤੁਸੀਂ ਨੇ ਉੱਲੀ ਵਾਲਾ ਚਾਰ ਖਵਾਇਆ, ਜਿਵੇਂ ਤੁਸੀਂ ਮੰਨਦੇ ਹੋ ਹਨਾ ਵੀ ਉੱਲੀ ਪਈ ਹੋਈ ਸੀ ਚਾਰ ਨੂੰ, ਪਰ ਉਹਦੇ ਨਾਲ ਤੁਸੀਂ ਉਹਦੀ ਸਪਰੇਅ ਕਰਕੇ ਉੱਲੀ ਵਾਲਾ ਚਾਰ ਖਵਾਇਆ, ਉਦੋਂ ਬਾਅਦ ਕੋਈ ਪਸ਼ੂ ਦੇ ਵਿੱਚ ਦਿੱਕਤ ਆਈ ਹੋਵੇ?
ਖਵਾਇਆ ਹੋਇਆ, ਹਾਂ, ਪਈ ਹੋਈ ਸੀ, ਹਾਂ, ਸਪਰੇਅ ਕਰਦੇ ਰਿਹਾ, ਹਾਂ, ਕੋਈ ਦਿੱਕਤ ਨਹੀਂ, ਕੋਈ ਮਸਟੈਟਸ ਨਹੀਂ। ਇੱਕ ਅੱਧਾ ਕੇਸ ਦੇਖੋ, ਹੁਣ 40 ਪਸ਼ੂ ਨੇਗੇ, ਇੱਕ ਦੋ ਕੇਸ ਤਾਂ ਆਮ ਹੁੰਦੀ ਹੈ।
ਹਾਂ, ਪਰਸੈਂਟੇਜ ਤਾਂ ਰਹਿੰਦੀ ਹੈ ਸਾਰੀ ਚੀਜ਼ ਦੀ।
ਉਹਦਾ ਕਾਰਨ ਇਕੱਲੀ ਉੱਲੀ ਨਹੀਂ ਹੁੰਦੀ, ਹੋਰ ਕਾਰਨ ਵੀ ਹੁੰਦੇ ਆ ਨਾ ਮਸਟੈਟਸ ਦੇ ਵੀ, ਉਹ ਹੋ ਸਕਦੀ ਹੈ।
ਠੀਕ ਹੈ। ਠੀਕ ਹੈ।
ਪਰ ਉਹ ਨਹੀਂ ਵੀ ਜਿੰਨੀ ਆਪਣੇ ਚਾਰ ਦੇ ਵਿੱਚ ਉੱਲੀ ਸੀ, ਇੰਨੇ ਕਿ ਪਰੇਸ਼ਾਨ ਸੀ ਆਪਾਂ ਵੀ ਯਾਰ ਇਸ ਚੀਜ਼ ਦਾ ਬੁਰਾ ਹਾਲ ਹੋਊ, ਵੀ ਪਸ਼ੂ ਗੱਭਣ ਵੀ ਨਹੀਂ ਰਹਿਣੇ, ਮਸਟੈਟਸ ਵੀ ਹੋਊਗੀ, ਕੋਈ ਹੋਰ ਨੁਕਸਾਨ ਵੀ ਹੋ ਸਕਦਾ।
ਠੀਕ ਹੈ। ਠੀਕ ਹੈ। ਹੈਗੀ ਵੀ ਸਸਤੀ ਆ, ਕੋਈ ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ ਹਨਾ, ਕਿਉਂਕਿ ਪੰਡਾਂ ਦੀਆਂ ਪੰਡਾਂ ਜਦੋਂ ਆਪਾਂ ਚਾਰ ਦੇਖਦੇ ਹਾਂ ਖਰਾਬ ਹੋਇਆ ਹੁੰਦਾ ਹੈਗਾ ਹਨਾ ਵੀ।
ਹਾਂ, ਸਸਤੀ ਰੇਟ ਠੀਕ ਹੀ ਹੈ, ਹਾਂ, ਇੱਕ ਕੁਆਂਟਲ ਦੇ ਹਿਸਾਬ 'ਤੇ ਵੀ ਐਂ ਲਾ ਲਓ ਵੀ ਬਹੁਤ ਨਿਕਲਦਾ ਹੈਗਾ।
ਹਾਂ, ਕਮੰਟਲ, ਹਾਂ, ਬਹੁਤ ਜ਼ਿਆਦਾ ਨਿਕਲਦਾ। ਮੰਨ ਲਓ ਵੀ ਜੇ ਉਹ ਬਚਤ ਲਾ ਲਈਏ, ਜੇ ਆਪਾਂ ਉਹ ਚੀਜ਼ ਬਚਤ ਜੀਏ, ਤਾਂ ਕਿਸਾਨ ਭਰਾਵਾਂ ਨੂੰ ਦੁੱਗਣਾ ਤਿੱਗਣਾ ਫਾਇਦਾ ਵੀ ਹੋਊਗਾ ਹਨਾ।
ਹਾਂ, ਨਹੀਂ, ਉਹ ਦੇਖੋ ਚਾਰ ਦੀ ਬਚਤ ਤਾਂ ਹੈਗੀ ਹੈਗੀ ਆ।
ਠੀਕ ਹੈ।
ਜੇ ਹੁਣ ਮੰਨ ਲਓ ਆਪਾਂ ਪਸ਼ੂ ਉੱਲੀ ਖਾ ਗਿਆ ਤਾਂ ਅੰਦਰ ਜਾ ਕੇ ਜਿਹੜਾ ਪਸ਼ੂ ਦਾ ਨੁਕਸਾਨ ਹੋਊਗਾ, ਉਹ ਵੀ ਤਾਂ ਬਚਤ ਹੈਗੀ ਹੈ ਨਾ।
ਹਾਂ, ਇਹ ਵੀ ਬਚਤ ਹੈਗੀ।
ਜੇ ਪਸ਼ੂ ਨੂੰ ਇੱਕ ਵਾਰ ਮਸਟੈਟਸ ਹੁੰਦੀ ਹੈ, ਦੁੱਧ ਤਾਂ ਘਟਦਾ ਘਟਦਾ ਜਿਹੜੀ 5-6 ਹਜ਼ਾਰ ਦੀ ਦਵਾਈ ਲੱਗ ਜਾਂਦੀ ਆ।
ਆਮ ਜ਼ਿਮੀਂਦਾਰ ਜਿਹੜੇ ਅੱਜ ਕੱਲ੍ਹ ਆਮ ਜ਼ਿਮੀਂਦਾਰ ਜਿਹਦੇ ਲਈ ਦੋ ਡੰਗਰ ਨੇ, ਚਾਰ ਡੰਗਰ ਨੇ, ਉਹ ਵੀ ਚਾਰ ਪਾਉਂਦੇ ਨੇਗੇ, ਪਰ ਉਹਨਾਂ ਦਾ ਚਾਰ ਖਰਾਬ ਹੋ ਜਾਂਦਾ ਹੈਗਾ।
ਸਾਰੀ ਪਾਉਂਦੇ ਨੇ।
ਜੇ ਪਸ਼ੂ ਨੂੰ ਤੁਸੀਂ ਚਾਰ ਪਾਉਂਦੇ ਹੋ ਨਾ, ਖਰਾਬ ਚਾਰ ਜਾਂਦਾ ਤਾਂ ਪਸ਼ੂ ਦਾ ਨੁਕਸਾਨ ਆ।
ਠੀਕ ਹੈ,
ਉਹ ਤੋਂ ਪਹਿਲਾਂ ਛਿੜਕ ਲਓ, ਕੋਈ ਮਹਿੰਗਾ ਪ੍ਰੋਡਕਟ ਨਹੀਂ ਹੈ ਜੇ ਕਹੀਏ ਤਾਂ, ਕੋਈ ਮਹਿੰਗਾ ਨਹੀਂ ਹੈ।
ਠੀਕ ਹੈ,
ਹੋ ਜੇ ਆਪਾਂ ਹੋਰ ਕੰਪਨੀ ਦੇ silage ਸੇਵਰ ਪਾਉਂਦੇ ਆ ਬਾਈ, ਬਹੁਤ ਮਹਿੰਗੇ ਆ, ਪਰ ਉਹਨਾਂ ਦੇ ਮੁਕਾਬਲੇ ਰੇਟ ਵਿੱਚ ਬਹੁਤ ਸਸਤਾ ਪੈਂਦਾ ਤੇ ਰਿਜ਼ਲਟ ਵੀ ਆ।
ਠੀਕ ਹੈ, ਠੀਕ ਹੈ।
ਨਹੀਂ, ਇਹ ਤਾਂ ਵੈਸੇ ਤਾਂ ਇੱਕ ਹਰਬਲ ਹੀ ਹੈਗਾ, ਇਹ ਕੋਈ ਐਡਾ ਜ਼ਹਿਰੀ ਪੋਇਜ਼ਨ ਤਾਂ ਹੈ ਨਹੀਂ, ਇਹਦੇ ਲਿਖਿਆ ਵੀ ਇਹਦੇ ਹੈ ਨਹੀਂਗਾ, ਨਾ ਹੀ ਪੋਇਜ਼ਨ ਲੱਗਦੀ ਹੈ ਕੋਈ।
ਚੀਜ਼ ਹੈਗੀ ਇਹ। ਠੀਕ ਹੈ, ਪੋਇਜ਼ਨ ਕਿਸੇ ਪਰ।
ਹਾਂ, ਕਿਉਂਕਿ ਆਪਾਂ ਜਦੋਂ ਮੈਂ ਉਹਦੇ ਉੱਪਰ ਛਿੜਕਦਾ ਸੀ ਨਾ, ਆਪਣੇ ਹੱਥਾਂ ਨਾਲ ਹੀ ਛਿੜਕਦਾ ਸੀਗਾ।
ਠੀਕ ਹੈ, ਠੀਕ ਹੈ,
ਕੋਈ ਧੋਣ ਵੇਲੇ ਕੋਈ ਸਾਬਣ ਵਗੈਰਾ ਕੋਈ ਯੂਜ਼ ਨਹੀਂ ਕਰਦੇ ਸੀ, ਤੂੰ ਸਾਬਣ ਨਾਲ ਧੋ ਲਓ ਵੀ ਇਹ ਛਿੜਕਿਆ, ਇੱਦਾਂ ਕੁਛ ਨਹੀਂ, ਕੋਈ ਸਮੈਲ ਇਹਦੀ ਜ਼ਹਿਰੀਲੀ ਨਹੀਂ ਆ, ਨੋਰਮਲ ਜੀ ਸਮੈਲ ਆ, ਕੋਈ ਐਡੀ ਹੈ ਨਹੀਂ।
ਠੀਕ ਹੈ, ਠੀਕ ਹੈ,
ਬਾਕੀ ਪਸ਼ੂ silage ਖਾਂਦੇ ਨੇ ਇਹਦੀ, ਉਹ 'ਚ ਕੋਈ ਦਿੱਕਤ ਨਹੀਂ ਹੈਗੀ ਜੀ।
ਠੀਕ ਹੈ, ਠੀਕ ਹੈ।
ਇੱਕ ਹਰਬਲ ਪ੍ਰੋਡਕਟ ਆਮ ਹੀ ਹੈ, ਤਾਂ ਕੋਈ ਐਡੀ ਪੋਇਜ਼ਨ ਹੈ ਨਹੀਂ ਗਾ ਨਾ।
ਜੇ ਤੁਸੀਂ ਮੰਗਾਉਣਾ ਚਾਹੁੰਦੇ ਹੋ, ਅਪਲਾਈ ਕਰਕੇ ਦੇਖਣਾ ਚਾਹੁੰਦੇ ਹੋਗੇ, ਇਹ ਤੁਸੀਂ ਦਿੱਤੇ ਹੋਏ ਸਕਰੀਨ ਦੇ ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਕਰ ਲਿਓ ਦੋਸਤੋ, ਉੱਥੋਂ ਤੁਹਾਨੂੰ ਇਹ ਪ੍ਰੋਡਕਟ ਮਿਲ ਜਾਣਾਗਾ। ਸ਼ੇਅਰ ਕਰ ਦਿਓ ਵੀਡੀਓ ਨੂੰ ਦੋਸਤੋ, ਕਿਉਂਕਿ ਅੱਗੇ ਤੱਕ ਜ਼ਰੂਰ ਪਹੁੰਚਾਇਓ, ਕਿਸਾਨ ਵੀਰਾਂ ਤੱਕ ਪਹੁੰਚ ਸਕੇ, ਉਹਨਾਂ ਦਾ ਫਾਇਦਾ ਹੋ ਸਕੇ। ਧੰਨਵਾਦ ਜੀ ਸਾਰਿਆਂ, ਕਰਿਓ ਵੀਡੀਓ ਸ਼ੇਅਰ। ਧੰਨਵਾਦ ਜੀ।